ਵੀ ਨਰਸੀ ਮਲੰਗ ਤਾਂ ਹੈਗਾ, ਡੇਰੇ 'ਤੇ ਬੈਠਾ। ਹੁਣ ਡੇਰੇ ਵਿੱਚ ਚਲਾ ਗਿਆ, ਜਾ ਕੇ ਕਹਿਣ ਲੱਗਾ, ਬਾਬੇ ਮੈਂ ਨਰਸੀ ਨੂੰ ਮਿਲਣਾ। ਮੈਂ ਆਖਿਆ ਭਾਈ ਨਰਸੀ ਸਾਡਾ ਹੀ ਨਾਮ ਆ। ਕਹਿੰਦਾ ਜੀ ਤੁਹਾਡੀ ਦੋਹਤੀ ਦਾ ਵਿਆਹ ਹੈ, ਮੈਂ ਗੱਠ ਲੈ ਕੇ ਆਇਆ, ਚਿੱਠੀ ਲੈ ਕੇ ਆਇਆ। ਕਹਿੰਦੇ ਲੈ ਭਾਈ, ਚਿੱਠੀ ਫੜ ਲਈ। ਕਹਿੰਦੇ ਭਾਈ ਹੁਣ ਖਾਣਾ ਬਣਦਾ, ਖਾਣਾ ਖਾ ਕੇ ਜਾਈਂ। ਹੁਣ ਖਾਣਾ ਜਿਹੜਾ ਸਾਧਾਂ ਦਾ ਹੈਗਾ ਵੀ ਆੜ ਕਬਾੜ ਇਕੱਠਾ ਕਰਿਆ ਵਾ, ਹੁਣ ਉਹ ਲਾਗੀ ਤੋਂ ਕਿੱਥੇ ਲੰਘਦਾ, ਕੁਛ ਖਾਧਾ ਨਾ ਖਾਧਾ। ਕਹਿਣ ਲੱਗਾ ਵੀ ਅੱਜ ਮੈਂ ਇਹ ਤੋਂ ਬਾਅਦ ਖਾਣਾ ਨਹੀਂ ਹੈਗਾ। ਕਹਿਣ ਲੱਗਾ ਚੰਗਾ ਚੱਲ ਕੁੱਤਿਆਂ ਨੂੰ ਪਾ ਦੇ। ਤੇ ਕਹਿੰਦਾ ਅੱਛਾ ਜੀ ਮੈਂ ਚੱਲਿਆ। ਕਹਿੰਦਾ ਨਹੀਂ ਜਾਣਾ ਨਹੀਂ ਹੈਗਾ, ਤੇ ਇੱਥੇ ਕਹਿੰਦਾ ਵੀ ਉਹਦੀ ਦੱਸਿਆਂ ਲੈ ਕੇ ਜਾਈਂ। ਤੇ ਅੱਗੋਂ ਫੇਰ ਕਹਿੰਦੇ ਉਹਨੂੰ ਕਹਿਣ ਲੱਗਾ ਵੀ ਚੱਲ ਮੇਰੇ ਨਾਲ। ਥੇਹ ਪਰ ਲੈ ਗਿਆ। ਥੇਹ ਪਰ ਲਿਜਾ ਕੇ ਕਹਿੰਦਾ ਆਪਣੀ ਚਾਦਰ ਵਿਛਾ। ਚਾਦਰ ਵਿਛਾਈ ਤੇ ਸਾਧ ਨੇ ਬੜਾ ਸਾਰਾ ਰੜਕਾ ਚੱਕ ਕੇ ਬੜੇ ਬੜੇ ਰੋੜ ਡੀਕਰੀਆਂ ਇਕੱਠੀਆਂ ਕਰਕੇ ਮਣ ਬੰਨ੍ਹਤੀਆਂ ਉਹਦੇ ਖੇਤ 'ਚ। ਕਹਿੰਦਾ ਲੈ ਪਿੱਛਾ ਮੁੜ ਕੇ ਨਾ ਦੇਖੀਂ, ਭੱਜ ਲੈ ਜਾ। ਹੁਣ ਉਹ ਡਰਦੇ ਮਾਰੇ ਨੇ ਚੱਕ ਲਈਆਂ ਤੇ ਸੋਚਦਾ ਵੀ ਬੜਾ ਕਹਿੰਦਾ ਪੱਥਰ ਚੁਕਾਏ ਸਾਧ ਨੇ। ਤੇ ਜਿੰਨਾ ਚਿਰ ਸਾਧ ਦਿਖਦਾ ਰਿਹਾ ਓਨਾ ਚਿਰ ਚੱਕੀ ਚਲਾ ਗਿਆ ਗਾਹਾਂ, ਮਾਰੀਆਂ ਭਗਾ ਕੇ। ਕਹਿੰਦਾ ਕਿੱਥੇ ਪੱਥਰ ਚੁਕਾਏ ਨੇ। ਜਦ ਅਗਲਾ ਕੱਪੜਾ ਖੋਲ੍ਹਣ ਲੱਗਿਆ ਨਾ, ਉਹਦੇ ਵਿੱਚ ਮੋਹਰਾਂ ਠਮਾਸੀਆਂ ਤੇ ਸੋਨੇ ਦੀਆਂ। ਉਹਨੂੰ ਵੀ ਬਈ ਮਤਲਬ ਨਾਲ ਦੀ ਨਾਲ ਬੰਨ੍ਹ ਲਈ ਗੱਠ, ਤੇ ਫਿਰ ਤਾਂ ਬੋਝ ਨਹੀਂ ਲੱਗਿਆ, ਉਹ ਚੱਕ ਕੇ ਆਪਦੇ ਘਰੇ ਲੈ ਵੜਿਆ। ਤੇ ਕਹਿੰਦੇ ਦੱਸਣ ਵੀ ਨਹੀਂ ਗਿਆ ਹੈਗਾ। ਹੁਣ ਕੋਈ ਤਾਂ ਕਹਿੰਦਾ ਵੀ, ਕਹਿੰਦੇ ਦੱਸਾਂ ਜਿਹੜੀ ਦਿੱਤੀ ਸੀ, ਕਹਿੰਦੇ ਵੀ ਇਹਨੂੰ ਆਪਣੀ ਲੜਕੀ ਨੂੰ ਦੇ ਦੇ। ਨਹੀਂ, ਕਹਿੰਦੇ ਇਹ ਲਾਗੀ ਨੂੰ ਦਿੱਤੀ ਸੀ। ਤੇ ਲਾਗੀ ਉਹਦੇ ਘਰੇ ਨਹੀਂ ਗਿਆ। ਜਦ ਕੁਝ ਦਿਨਾਂ ਬਾਅਦ ਗਈ, ਕਹਿਣ ਲੱਗੀ ਵੀ ਤੂੰ ਗਿਆ ਸੀ, ਮੇਰੇ ਬਾਪ ਦਾ ਕੋਈ ਖਬਰਸਾਰ ਦੱਸੀ ਨਹੀਂ। ਕਹਿੰਦਾ ਉੱਥੇ ਕੀ ਭਾਲਦੀਆਂ, ਉਹਦਾ ਮਲੰਗ ਹੋਇਆ ਬੈਠਾ ਵੀ ਸਾਧਾਂ ਦੇ ਡੇਰੇ ਬੈਠਾ, ਕਹਿੰਦਾ ਉੱਥੇ ਤਾਂ ਖਾਣ ਨੂੰ ਰੋਟੀ ਵੀ ਨਹੀਂ ਮਿਲਦੀ। ਕਹਿੰਦਾ ਤੂੰ ਆਪਦਾ ਨਾਨਕ ਛੱਕ ਭਾਲਦੀ ਆ। ਉਹ ਕਹਿਣ ਲੱਗੀ ਅੱਛਾ ਚਲੋ ਠੀਕ ਆ। ਤੇ ਵਿਆਹ ਦਾ ਟਾਈਮ ਆ ਗਿਆ, ਤੇ ਵਿਆਹ ਵਿਆਹ ਦਾ ਟਾਈਮ ਆ ਗਿਆ ਤੇ ਵੀ ਜਦ ਤੜਕੇ ਨੂੰ ਸਾਂਤ ਭਰਨੀ ਆ, ਨਾਨਕ ਛੱਕ ਭਰਨੀ ਆ, ਤਾਂ ਆਥਣ ਦੇ ਚਾਰ ਕੁ ਵਜੇ ਸਾਧ ਨੇ ਸਾਰਿਆਂ ਨੂੰ ਕਹਿ ਰਿਹਾ, ਕਹਿੰਦਾ ਭਾਈ ਚਿੱਠੀ ਪੜ੍ਹੋ, ਆਪਾਂ ਨੇ ਵਿਆਹ ਵੀ ਜਾਣਾ। ਉਹਨਾਂ ਨੇ ਚਿੱਠੀ ਪੜ੍ਹੀ, ਕਹਿੰਦੇ ਬਾਬਾ ਤੜਕੇ ਨੂੰ ਸਾਂਤ ਭਰਨੀ ਆ। ਕਹਿੰਦੇ ਭਾਈ ਫਿਰ ਤਾਂ ਬਾਟ ਦੂਰ ਦੀ ਆ, ਫਿਰ ਆਪਾਂ ਨੇ ਪਹੁੰਚਿਆ ਨਹੀਂ ਜਾਣਾ, ਕੋਈ ਗੱਡੀ ਗੁੱਡੀ ਪੁੱਛੋ। ਉਹਨਾਂ ਨੇ ਵੀ ਪਿੰਡ ਚੋਂ ਕੋਈ ਗੱਡੀ ਪੁੱਛੀ, ਜਿਵੇਂ ਅੱਗੇ ਰੇਹੜੀ ਭਜਾਉਂਦੇ ਹੁੰਦੇ, ਇਹਦੀ ਗੱਡੀ ਦੇਖੀ। ਕਹਿੰਦੇ ਬਲਦ ਬਲਦ ਭਾਈ ਇੱਕ ਤਾਂ ਫਲਾਣੇ ਦੇ ਖੜਾ, ਇੱਕ ਫਲਾਣੇ ਦੇ, ਉਹ ਉੱਥੇ ਏਰੀਏ 'ਚ ਫਿਰਦਾ, ਇਹ ਦੋ ਬਲਦ ਤੇ ਬੁੜੇ ਬੁੜੇ ਦੇ ਤੇ ਮੌਲੇ। ਹੁਣ ਸਾਰਿਆਂ ਨੇ ਬਲਦ ਇਕੱਠੇ ਕਰ ਲਏ ਤੇ ਇੱਕ ਨੂੰ ਲਵੇ ਲਾਉਂਦੇ ਨੇ, ਦੂਆ ਗਿਰ ਜਾਂਦਾ।
ਕਹਿੰਦੇ ਫਿਰ ਉਸ ਪਰਮਾਤਮਾ ਦਾ ਕਹਿੰਦੇ ਨੂੰ ਖਬਰ ਹੋਈ ਵੀ ਤੇਰੇ ਭਗਤ ਬੁਲਾਉਂਦੇ ਨੇ। ਕਹਿੰਦੇ ਫਿਰ ਆਪ ਗਡਵਾਲਾ ਬਣ ਕੇ ਆਇਆ। ਆ ਕੇ ਕਹਿਣ ਲੱਗਾ, ਬਾਬੇ ਕਦੇ ਗੱਡੀ ਅੱਗੇ ਵੀ ਵਾਹੀ ਹੈ? ਕਹਿੰਦਾ ਨਾ ਭਾਈ, ਅੱਗੇ ਤਾਂ ਕਦੇ ਗੱਡੀ ਵਾਹੀ ਨਹੀਂ। ਕਹਿੰਦਾ ਫਿਰ ਮੈਂ ਗੱਡੀਆਂ ਦਾ ਗਡਵਾਲਾ ਹੁੰਨਾ, ਮੈਂ ਗੱਡੀ ਨਹੀਂ ਵਾਹੁੰਦਾ ਹੁੰਨਾ। ਕਹਿੰਦਾ ਤੁਸੀਂ ਆਪਦਾ ਸਮਾਨ ਰੱਖੋ ਗੱਡੀ 'ਚ, ਬੈਠੋ ਗੱਡੀ 'ਚ ਤੇ ਅੱਖਾਂ ਮੀਚ ਲਓ। ਤੇ ਸਾਧਾਂ ਨੂੰ ਕਹਿੰਦੇ ਪੰਜ ਸਾਧਾਂ ਨੂੰ ਬੁਲਾਇਆ, ਬਿਠਾਇਆ ਗੱਡੀ 'ਚ ਤੇ ਉਹਨਾਂ ਨੇ ਅੱਖਾਂ ਲਈਆਂ ਮਚਾ। ਫਿਰ ਬਾਬੇ ਨਾਨਕ ਵਾਂਗੂ ਪੌਣਾ ਹਾਰੀ ਬਣਾ ਕੇ ਕਹਿੰਦੇ ਉੱਥੇ ਪਹੁੰਚਾ। ਜਦੋਂ ਜਾ ਕੇ ਉੱਤਰੇ ਪੰਜ ਸਾਧ ਤੇ ਉਹ ਲੜਕੀ ਨੂੰ ਖਬਰ ਹੋਈ ਵੀ ਪੰਜ ਸਾਧ ਆ ਗਏ। ਉਹ ਕਹਿਣ ਲੱਗੇ ਮੇਰੇ ਮੱਥੇ ਨਹੀਂ ਲਾਉਣਾ ਹੈਗਾ ਉਹਨਾਂ ਨੂੰ, ਉੱਥੇ ਘੋੜੇ ਵਾਲੇ ਤਬੇਲੇ 'ਚ ਵਾੜ ਦਿਓ, ਵੀ ਇੱਧਰ ਨਹੀਂ ਲਾਉਣਾ ਉਹਨਾਂ ਨੂੰ, ਵੀ ਆਪਣਾ ਵਿਆਹ ਖਰਾਬ ਕਰਨਗੇ, ਵੀ ਉਹਨਾਂ ਨੂੰ ਉੱਥੇ ਵਾੜ ਦਿਓ। ਤੇ ਪੰਜ ਉਹਨਾਂ ਨੂੰ ਪੰਜਾਂ ਨੂੰ ਘੋੜਿਆਂ ਵਾਲੇ ਤਬੇਲੇ ਦੇ ਵਿੱਚ ਕੋਈ ਜਗ੍ਹਾ ਦੇਤੀ। ਤਾਂ ਉੱਥੇ ਉਹਨਾਂ ਨੇ ਮਾਰ ਕੇ ਰੜਕਾ ਜੀ ਜਾ ਕੇ ਵਿਛਾ ਕੇ ਬੋਰੀਆਂ ਆਸਣ ਲਾ ਕੇ ਬੈਠ ਗਏ ਤੇ ਜਿਹੋ ਜਿਹਾ ਖਾਣਾ ਪਾਣਾ ਆਇਆ ਉਹੋ ਜਿਹਾ ਛਕ ਲਿਆ ਤੇ ਰਾਤ ਕੱਟੀ। ਤੜਕੇ ਨੂੰ ਚਾਰ ਵਜੇ ਨੂੰ ਫੇਰੇ ਹੁੰਦੇ ਨੇ। ਫਿਰ ਜਦੋਂ ਫੇਰੇ ਹੁੰਦੇ ਨੇ, ਕਹਿੰਦੇ ਵੀ ਸਾਰਿਆਂ ਨੂੰ ਖਬਰ ਕਰੀ ਵੀ ਆਓ ਬਾਬੇ, ਫੇਰੇ ਹੋ ਰਹੇ ਨੇ, ਚਲੋ ਫੇਰਿਆਂ ਤੇ। ਹੁਣ ਬਾਬੇ ਉੱਠ ਕੇ ਫੇਰਿਆਂ ਤੇ ਚਲੇ ਗਏ। ਹੁਣ ਜਦੋਂ ਪੰਡਤ ਫੇਰੇ ਲੱਗਾ ਕਰਾਉਣ, ਜਦੋਂ ਕਿਹਾ ਕਰੇ ਨਾ ਜਜਮਾਨ ਧਰੋ ਟਕਾ, ਉਹ ਕਹਿੰਦੇ ਕੱਢ ਕੇ ਸੋਨੇ ਦੀਆਂ ਦੋ ਮੋਹਰਾਂ ਰੱਖਦਾ ਕਰੇ। ਤੇ ਪੰਡਤ ਨੇ ਸੋਚਿਆ ਵੀ ਇਹ ਤਾਂ ਕੁਝ ਹੋ ਰਿਹਾ ਕੰਮ, ਇਹ ਤਾਂ ਸੋਨੇ ਦੀਆਂ ਖਮਾਸੀਆਂ ਰੱਖਣ ਲੱਗ ਗਿਆ। ਇਹ ਬਈ ਉਹਨੇ ਸਮਾਂ ਵੱਧ ਵੱਧ ਲਾਇਆ। ਫਿਰ ਦੋ ਘੜੀ ਕੁ ਮਗਰੋਂ ਫੇਰ ਕਹਿੰਦਾ ਕਰੇ ਸਵਾਹਾ ਧਰੋ ਟਕਾ ਜੀ, ਸਵਾਹਾ ਧਰੋ ਟਕਾ ਜੀ। ਉਹਦਾ ਵੀ ਸਵਾਹਾ ਸਵਾਹਾ ਕਰਦਾ ਕਰਦੇ ਢੇਰੀ ਲਵਾ ਲਈ ਆਪਦੀ। ਉਹਨਾਂ ਦਾ ਕਹਿੰਦਾ ਪੰਡਤ ਰੱਜ ਲਿਆ। ਇਹ ਫੇਰੇ ਹੋ ਗਏ। ਫੇਰਿਆਂ ਤੋਂ ਬਾਅਦ ਫਿਰ ਕਹਿਣ ਲੱਗਾ, ਕਹਿੰਦਾ ਭਾਈ, ਕਹਿੰਦਾ ਬਾਬੇ, ਕਹਿੰਦਾ ਹੁਣ ਆਪਣੀ ਬੇਟੀ ਨੂੰ ਜੋ ਦਾਨ ਦੇਣਾ ਦਾਨ ਦੇਵੋ। ਫਿਰ ਕਹਿੰਦੇ ਵੀ ਐਸੀ ਸੰਤ ਭਰੀ ਸਵਾ ਪਹਿਰ, ਕਹਿੰਦੇ ਫਿਰ ਸੋਰਨ ਬਰਸਾਤਾ ਬਸ। ਕਹਿੰਦੇ ਸੋਨੇ ਚਾਂਦੀ ਦੇ ਗਹਿਣੇ ਤੇ ਬਸਤਰ ਕੱਪੜੇ ਕਹਿੰਦੇ ਆਪਦੀ ਬੇਰੀ ਥੱਲੇ ਆਪਦੇ ਆਸਣ ਥੱਲੇ ਕੱਢ ਕੱਢ ਸਿੱਟੀ ਗਿਆ ਤੇ ਢੇਰ ਲਾਤੇ। ਇਹਦਾ ਐਡਾ ਦਾਨ ਕਰਿਆ ਵਾ ਸੀ ਜਿਹੜਾ ਤੇਰਾਂ ਭਗਾਂ ਦਾ, ਕਹਿੰਦੇ ਫਿਰ ਉੱਥੇ ਪ੍ਰਾਪਤ ਹੋਇਆ। ਕਹਿੰਦੇ ਮਤਲਬ ਉਹਦੀ ਐਡੀ ਸ- ਨਾਨਕ ਨੇ ਤਾਂ ਉਹਨੂੰ ਕਹਿੰਦੇ ਨੇ ਵੀ ਐਡਾ ਤੂੰ ਨਰਸੀ ਸੇਠ ਆ, ਤਾਂ ਉਹਦਾ ਕਹਿੰਦੇ ਵੀ ਉਹ ਨਾਂ ਚੱਲਦਾ, ਕਿਸੇ ਕਿਸੇ ਨੂੰ ਪਤਾ ਹੈ ਕਿ।